ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਕੋਈ ਨਾਉ ਨਾ ਜਾਣਦਾ ਮੇਰਾ, ਸਭ ਵਡਿਆਈਆਂ ਤੇਰੀਆਂ। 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 ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ। ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ। ਓਹੋ। ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ। ਪਿਆਰੇ ਜੀ, ਸਭ ਵਡਿਆਈਆਂ ਤੇਰੀਆਂ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਸੰਗਤ ਨਾਲ ਮਿਲ ਕੇ ਜਪ ਰਹੇ ਹੋ ਸਤਿਨਾਮ ਸ੍ਰੀ। ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ, ਬੰਦਿਆ, ਇਸ ਸੰਸਾਰ ਤੇ ਆ ਕਰਕੇ ਪ੍ਰਮਾਤਮਾ ਨੇ ਤੈਨੂੰ ਆਪਣੇ ਚਰਨਾਂ ਨਾਲ ਜੋੜਿਆ ਹੈ ਨਾ, ਜੇ ਤੂੰ ਸੰਗਤ ਨਾਲ ਆਇਆ ਆ, ਮਨ ਵਿੱਚ ਇਹ ਖਿਆਲ ਰੱਖ ਕਿ ਦਾਤਿਆ, ਤੇਰੀ ਕਿਰਪਾ ਦੇ ਨਾਲ, ਤੇਰੀ ਮਿਹਰਾਮਤ ਦੇ ਨਾਲ ਆ ਰਹੇ ਆਂ, ਸਾਡੀ ਕੋਈ ਵਡਿਆਈ ਨਹੀਂ ਗੀ। ਜੇ ਕੋਈ ਦਾਨ ਪੁੰਨ ਕਰਦੇ ਆਂ, ਸੇਵਾ ਕਰਦੇ ਆਂ, ਤੇ ਸਾਡੀ ਕੋਈ ਵਡਿਆਈ ਨਹੀਂ ਗੀ। ਮੈਨੂੰ ਕੌਣ ਜਾਣਦਾ, ਤੇਰੀ ਕਿਰਪਾ ਦੇ ਨਾਲ, ਤੇਰੀ ਬਖਸ਼ਿਸ਼ ਦੇ ਨਾਲ, ਮਿਹਰਾਮਤ ਦੇ ਨਾਲ ਆਏ ਆਂ। ਸਤਿਗੁਰੂ ਕਿਰਪਾ ਕੀਤੀ ਹੈ ਤੁਸੀਂ, ਸਾਡਾ ਕੋਈ ਪਿਛਲਾ ਕਰਮ ਜਾਗ ਗਿਆ ਤੇ ਸੰਗਤ ਦੇ ਨਾਲ ਮਿਲਾਪ ਹੋ ਗਿਆ। ਨਹੀਂ ਤੇ ਅਸੀਂ ਇੰਨੇ ਜੋਗੇ ਕਿੱਥੋਂ ਆ? ਅਸੀਂ ਅੰਮ੍ਰਿਤ ਵੇਲੇ ਉੱਠ ਸਕੀਏ, ਅਸੀਂ ਤੇਰੀ ਸੰਗਤ ਨਾਲ ਮਿਲ ਸਕੀਏ ਔਰ ਸੰਗਤ ਦੀ ਸੇਵਾ ਕਰ ਸਕੀਏ। ਇਹ ਸਾਡਾ ਕੋਈ ਪਿਛਲਾ ਹੀ ਕਰਮ ਆ ਜਿਹੜਾ ਕੋਈ ਜਾਗਿਆ ਆ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ ਸਾਨੂੰ ਸਮਝਾਉਣਾ ਕਰ ਰਹੀ ਹੈ ਕਿ ਬੰਦਿਆ, ਆਪਣਾ ਨਾਮ ਨਾ ਲਵੀਂ, ਨਾਂ ਲਈਂ ਤੇ ਗੁਰੂ ਨਾਨਕ ਦਾ ਲਈਂ, ਨਾਮ ਲਵੀਂ ਤੇ ਬਾਬੇ ਬੁੱਢੇ ਦਾ ਲਈਂ, ਜਿਹਦੀ ਮਿਹਰ ਦੇ ਨਾਲ ਤੂੰ ਆ ਰਿਹਾ ਆ। ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਜਿਸ ਕੰਮ ਵਾਸਤੇ ਤੂੰ ਆਇਆ ਆ ਨਾ, ਤੈਨੂੰ ਰੱਬ ਨੇ ਚੁਣਿਆ ਆ ਤੇ ਉਹ ਤੂੰ ਅੱਜ ਕਰਦਾ ਪਿਆ ਆ। ਸੰਗਤ ਵਿੱਚ ਮਿਲ ਕੇ ਜਪ ਰਿਹਾ ਸਤਿਨਾਮ ਸ੍ਰੀ। ਨਹੀਂ ਤੇ ਕਿੱਥੇ ਜਪਿਆ ਜਾਂਦਾ ਆ? ਓ ਮੇਰਾ ਪਿਛਲਾ ਕਰਮ ਕੋਈ ਜਾਗਿਆ, ਸੰਗਤਾਂ ਦਾ ਮੇਲ ਹੋ ਗਿਆ। ਮੇਰਾ ਪਿਛਲਾ ਕਰਮ ਕੋਈ ਜਾਗਿਆ, ਸੰਗਤਾਂ ਦਾ ਮੇਲ ਹੋ ਗਿਆ।
ਜਿਨ੍ਹਾਂ ਨੂੰ ਸੰਗਤ ਦਾ ਮੇਲ ਹੋ ਜਾਂਦਾ ਆ, ਉਹ ਇਸ ਭਵਜਲ ਸਾਗਰ ਤੋਂ ਪਾਰ ਲੰਘ ਜਾਂਦੇ ਨੇ। ਕਿਉਂ? ਉਹ ਨਾਮ ਜਪਣ ਲੱਗ ਪੈਂਦੇ ਨੇ, ਉਹ ਸੇਵਾ ਕਰਨ ਲੱਗ ਪੈਂਦੇ ਨੇ, ਸਿਮਰਨ ਕਰਨ ਲੱਗ ਪੈਂਦੇ ਨੇ। ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਸਵਾਸਾਂ ਦੀ ਕੀਮਤ ਕੀ ਹੈ। ਤੇ ਜਿਹੜੇ ਸੰਗਤ ਤੋਂ ਲਾਂਭੇ ਰਹਿੰਦੇ ਨੇ, ਉਹ ਦੁਨੀਆਦਾਰੀ 'ਚ ਮਸਤ ਰਹਿੰਦੇ ਨੇ। ਉਹ ਦੁਨੀਆਦਾਰੀ ਦੇ ਰੰਗਾਂ ਦਾ ਰੰਗ ਉਹਨਾਂ ਨੂੰ ਚੜ੍ਹਿਆ ਆ। ਤੇ ਜਿਹੜੇ ਵੱਡੇ ਭਾਗਾਂ ਦੇ ਨਾਲ ਸੰਗਤ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਆ। ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡਭਾਗਾ। ਵੱਡੇ ਭਾਗਾਂ ਵਾਲੇ ਨੂੰ ਲਾਲ ਰੰਗ ਚੜ੍ਹ ਜਾਂਦਾ ਔਰ ਉਹ ਜਪਦਾ ਰਹਿੰਦਾ ਸਤਿਨਾਮ ਸ੍ਰੀ ਸਤਿਗੁਰੂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਬੰਦਿਆ, ਤੂੰ ਆਇਆ ਕੀ ਕਰਨ ਇਸ ਦੁਨੀਆ ਤੇ? ਸਤਿਗੁਰੂ ਜੀ ਕਹਿੰਦੇ ਨੇ, ਆਇਓ ਸੁਣਨ ਪੜ੍ਹਨ ਕੋ ਬਾਣੀ। ਕੀ ਕਰਨ ਆਇਆ? ਆਇਓ ਸੁਣਨ ਪੜ੍ਹਨ ਕੋ ਬਾਣੀ। ਪਹਿਲਾਂ ਕੀ ਕਰਨਾ? ਸੁਣਨਾ ਆ, ਫੇਰ ਪੜ੍ਹਨਾ ਆ। ਸੁਣਨ ਦਾ ਮਤਲਬ ਕੀ ਹੈ? ਵੀ ਆਪਣੇ ਜੀਵਨ ਦੇ ਵਿੱਚ ਉਹਨਾਂ ਗੱਲਾਂ ਨੂੰ ਸਮਝਣਾ ਆ। ਇਹ ਨਾ ਬਾਣੀ ਪੜ੍ਹੀ ਜਾਵੇਂ, ਇੰਨੇ ਪਾਠ ਮੈਂ ਕਰ ਲਏ ਆ, ਇੰਨੇ ਮੈਂ ਚੁਪਹਿਰੇ ਕੱਟ ਲਏ ਆ, ਇੰਨੇ ਦਿਨ ਮੈਂ 40 ਦਿਨ ਲਾ ਲਏ ਆ। ਸਤਿਗੁਰੂ ਜੀ ਕਹਿੰਦੇ, ਪਹਿਲੋਂ ਰੱਬ ਦੀ ਗੱਲ ਨੂੰ ਸੁਣ ਲਈਂ ਵੀ ਕਰਨੇ ਕਿਵੇਂ ਆ। ਚੁਪਹਿਰੇ ਦਾ ਮਤਲਬ ਕੀ ਹੈ? 40 ਦਿਨ ਦੀ ਯਾਤਰਾ ਕਰਨ ਦਾ ਮਤਲਬ ਕੀ ਹੈ? ਲਾਹਾ ਕੀ ਹੈ? ਪਹਿਲੋਂ ਇਹ ਗੱਲ ਨੂੰ ਕੰਨਾਂ ਨਾਲ ਚੰਗੀ ਤਰ੍ਹਾਂ ਸੁਣ ਲਵੀਂ ਤੇ ਫੇਰ ਇਸ ਪਾਸੇ ਨੂੰ ਤੁਰੀਂ। ਮਹਾਰਾਜ ਬਾਣੀ ਵਿੱਚ ਸਮਝਾਉਂਦੇ ਨੇ, ਕਿਆ ਪੜ੍ਹੀਏ, ਕਹਿੰਦੇ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਕਹਿੰਦੇ ਪੜ੍ਹੇ ਸੁਣੇ ਕਿਆ ਹੋਈ। ਕਹਿੰਦੇ ਕੀ ਹੋ ਗਿਆ ਜੇ ਤੂੰ ਪੜ੍ਹਦਾ ਸੁਣਦਾ, ਕਿਹੜੀ ਵੱਡੀ ਗੱਲ ਆ? ਜੇ ਤੇਰੀ ਜ਼ਿੰਦਗੀ ਵਿੱਚ ਤਬਦੀਲੀ ਨਹੀਂ ਆਈ, ਤੇਰੀ ਜ਼ਿੰਦਗੀ ਵਿੱਚ ਸੁਧਾਰ ਨਹੀਂ ਆਇਆ, ਤੇਰੇ ਜੀਵਨ ਦੇ ਵਿੱਚ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਸੁਰਤ ਦੇ ਵਿੱਚ ਚੇਂਜਿੰਗ ਨਹੀਂ ਆਈ, ਤੇ ਸਤਿਗੁਰੂ ਜੀ ਕਹਿੰਦੇ ਕੋਈ ਵੱਡੀ ਗੱਲ ਨਹੀਂ ਗੀ। ਕਿਉਂਕਿ ਪਾਣੀ ਪੀਤਿਆਂ ਜੇ ਪਿਆਸ ਹੀ ਨਾ ਬੁਝੀ, ਪ੍ਰਸ਼ਾਦਾ ਛਕਿਆਂ ਜੇ ਭੁੱਖ ਹੀ ਨਾ ਮਿਟੀ, ਕਹਿੰਦੇ ਉਸ ਪ੍ਰਸ਼ਾਦਾ ਛਕਣ ਦਾ ਫਾਇਦਾ ਕੀ ਹੋਇਆ? ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਜਿਸ ਬਾਣੀ ਦੇ ਨਾਲ ਤੂੰ ਜੁੜਿਆ ਆ, ਉਸਨੇ ਤੇਰਾ ਜੀਵਨ ਬਣਾਉਣਾ ਆ। ਜਿਸ ਸਿਮਰਨ ਦੇ ਨਾਲ ਤੂੰ ਜੁੜਿਆ ਆ, ਉਹਨੇ ਤੇਰੇ ਪਾਪਾਂ ਦਾ ਨਾਸ ਕਰਨਾ ਆ। ਇਸ ਕਰਕੇ ਜਿਹੜੀ ਆਪਾਂ ਮੈਡੀਸਨ ਲੈਂਦੇ, ਦਵਾਈ ਲੈਂਦੇ ਆ, ਜਦੋਂ ਉਹ ਖਾਂਦੇ ਆ, ਸਾਨੂੰ ਅਹਿਸਾਸ ਹੋਵੇ ਕਿ ਅਸੀਂ ਇਹਦੇ ਨਾਲ ਠੀਕ ਹੋਏ ਆ, ਤੇ ਫਿਰ ਦੁਬਾਰਾ ਖਾਣ ਨੂੰ ਦਿਲ ਕਰਦਾ ਆ। ਤੇ ਜੇ ਉਹਦੇ ਨਾਲ ਠੀਕ ਨਾ ਹੋਈਏ ਤੇ ਆਪਾਂ ਛੱਡ ਦਿੰਦੇ ਆ। ਇਸੇ ਕਰਕੇ ਕਹਿੰਦੇ ਸਾਧੂਆਂ ਸੰਤਾਂ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਤੈਨੂੰ ਦੱਸਣਗੇ ਜੁਗਤ ਕਿ ਨਾਮ ਕਿਵੇਂ ਜਪਿਆ ਜਾਂਦਾ ਆ, ਕਿਵੇਂ ਸਿਮਰਨ ਹੁੰਦਾ ਆ। ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ, ਉਹਦੇ ਵਿੱਚ ਇੱਕ ਪੌੜੀ ਆਉਂਦੀ ਹੈ, ਆਖਣ ਜੋਰ ਚੁਪੈ ਨਾ ਜੋਰ, ਜੋਰ ਨਾ ਮੰਗਣ ਦੇਰ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਜੋਰ ਨਾ ਜੁਗਤੀ ਛੁਟੈ ਸੰਸਾਰ। ਕਹਿੰਦੇ ਜ਼ੋਰ ਦੇ ਨਾਲ ਸੰਸਾਰ ਨੂੰ ਨਹੀਂ ਛੱਡਿਆ ਜਾ ਸਕਦਾ, ਜੁਗਤੀ ਦੇ ਨਾਲ ਸੰਸਾਰ ਨੂੰ ਛੱਡ ਸਕਦਾ ਆ। ਕੋਈ ਜੁਗਤ ਮਾਲਕ ਰੱਬ ਤੈਨੂੰ ਦੇ ਦੇਵੇ, ਨਹੀਂ ਤੇ ਤੂੰ ਸੰਸਾਰ ਦੇ ਰੰਗਾਂ 'ਚ ਰੰਗਿਆ ਰਹਿਣਾ। ਤੂੰ ਸੰਸਾਰ ਨੂੰ ਕਮਾਉਣਾ ਆ, ਨਿਰੰਕਾਰ ਨੂੰ ਛੱਡ ਦੇਣਾ ਆ ਤੇ ਸੰਸਾਰ ਦੀ ਕਮਾਈ ਕਰਨੀ ਹੈ। ਸੰਸਾਰ ਦੀ ਕਮਾਈ ਕੀ ਹੈ? ਜੋ ਲੋਕ ਕਰਦੇ ਨੇ ਉਹੋ ਹੀ ਆਪਾਂ ਕਰਨਾ ਆ। ਤੇ ਨਿਰੰਕਾਰ ਦੀ ਕਮਾਈ ਕੀ ਹੈ? ਜੋ ਲੋਕ ਕਰਦੇ ਨੇ ਉਹ ਤੋਂ ਉਲਟ ਜਾਣਾ ਆ। ਉਹਨਾਂ ਦੀ ਚਾਲ ਹੀ ਨਿਰਾਲੀ, ਭਗਤੀ ਕਰਨ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ, ਸਿਮਰਨ ਕਰਨ ਵਾਲਿਆਂ ਦੀ। ਉਹਨਾਂ ਦਾ ਖਾਣਾ ਪੀਣਾ ਵੱਖਰਾ, ਉਹਨਾਂ ਦਾ ਖਾਣਾ ਘੱਟ, ਸੌਣਾ ਘੱਟ, ਨਾਮ ਜਪਣਾ ਜ਼ਿਆਦਾ, ਸਿਮਰਨ ਕਰਨਾ ਜ਼ਿਆਦਾ, ਗੱਲਾਂ ਬਾਤਾਂ ਦੁਨੀਆਦਾਰੀ ਦੀਆਂ ਘੱਟ। ਉਹਨਾਂ ਦੀ ਚਾਲ ਹੀ ਵੱਖਰੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਕਹਿੰਦੇ ਨੇ ਰੱਬ ਦੇ ਨਾਮ ਨੂੰ ਭੁਲਾ ਕੇ ਉਹਨਾਂ ਪਦਾਰਥਾਂ ਦੇ ਨਾਲ ਮੋਹ ਪਾ ਲਿਆ, ਉਹਨਾਂ ਦੁਨੀਆ ਦੇ ਸੰਸਾਰ ਦੇ ਧੰਦਿਆਂ ਦੇ ਨਾਲ ਮੋਹ ਪਾ ਲਿਆ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂਗਾ, ਜਿਨ੍ਹਾਂ ਨੇ ਨਾਲ ਨਿਭਣਾ ਹੀ ਨਹੀਂ, ਜਿਹੜਾ ਇਹਨਾਂ ਸਵਾਸਿਆਂ ਨੂੰ ਸਫਲਿਆ ਹੀ ਨਹੀਂ ਕਰ ਰਿਹਾ। ਹੁਣ ਦਿਨੇ ਆਪਾਂ ਆਪਣੇ ਪਰਿਵਾਰ ਵਾਸਤੇ ਕੋਈ ਕਾਰੋਬਾਰ ਕਰਦੇ ਆਂ ਤੇ ਅੰਮ੍ਰਿਤ ਵੇਲਾ ਤੇ ਨਾਮ ਜਪ ਸਕਦੇ ਆਂ ਨਾ। ਸਾਰਾ ਦਿਨ ਹੀ ਜੇ ਪਰਿਵਾਰ ਵਾਸਤੇ ਕਾਰੋਬਾਰ ਕਰੀਏ, ਰਾਤ ਵੀ ਟੈਲੀਵਿਜ਼ਨ, ਫੋਨ ਵੇਖਦੇ ਸੌਂ ਜਾਈਏ ਤੇ ਦਿਨੇ ਉੱਠ ਕੇ ਫਿਰ ਆਪਣੇ ਧੰਦਿਆਂ ਨੂੰ ਭੱਜ ਜਾਈਏ, ਫਿਰ ਕਹਿੰਦੇ ਬੰਦਿਆ ਤੇਰੇ ਆਉਣ ਦਾ ਕੀ ਫਾਇਦਾ ਆ ਇੱਥੇ? ਜੇ ਤੂੰ ਨਾਮ ਦੇ ਨਾਲ ਨਹੀਂ ਜੁੜਦਾ, ਸੰਗਤ ਦੇ ਨਾਲ ਨਹੀਂ ਜੁੜਦਾ, ਤੇਰੀ ਜ਼ਿੰਦਗੀ ਦਾ ਫਿਰ ਆਉਣ ਦਾ ਕੀ ਫਾਇਦਾ ਆ? ਤੂੰ ਬਿਰਥਾ ਹੀ ਜਨਮ ਗਵਾ ਲਿਆ ਆ ਪ੍ਰਾਣੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਸਮਝ ਅਚੇਤ ਚੇਤ ਮਨ ਮੇਰੇ। ਕਹਿੰਦੇ ਚੇਤਾ ਕਰ, ਜਦੋਂ ਮਾਂ ਦੇ ਗਰਭ 'ਚ ਉਲਟਾ ਲਟਕਿਆ ਹੋਇਆ ਸੀਗਾ, ਉੱਥੇ ਵੀ ਤਾਂ ਤੂੰ ਸਿਮਰਨ ਦੀ ਬਰਕਤ ਦੇ ਨਾਲ ਹੀ ਟਿਕਿਆ ਸੀ ਨਾ। ਇੰਨਾ ਪਾਣੀ ਚਾਰ ਚੁਫੇਰੇ, ਪੁੱਠਾ ਲਟਕਿਆ ਤੇ ਤੇਰੇ ਕੋਲੋਂ ਨਾਮ ਦੀ ਬਰਕਤ ਦੇ ਨਾਲ ਤੂੰ ਉੱਥੇ, ਤੈਨੂੰ ਪਰਵਾਹ ਕੋਈ ਨਹੀਂ ਸੀਗੀ। ਉਦੋਂ ਤੇਰੀ ਸੁਰਤ ਟਿਕੀ ਸੀ ਮਾਲਕ ਦੇ ਚਰਨਾਂ ਨਾਲ। ਸਤਿਗੁਰੂ ਜੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ, ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਨ ਦੇ। ਕਹਿੰਦੇ ਮਾਂ ਦੇ ਗਰਭ 'ਚ ਮਾਲਕ ਨੇ ਜਦੋਂ ਸਿਮਰਨ ਦਿੱਤਾ, ਤਹ ਤੁਮ ਰਾਖਣਹਾਰੇ, ਉੱਥੇ ਵੀ ਤੂੰ ਰੱਖਿਆ ਕਰਦਾ ਸੀਗਾ। ਤੇ ਇਸ ਸੰਸਾਰ ਦੇ ਵਿੱਚ ਜੇ ਨਾਮ ਦੇ ਨਾਲ ਟੁੱਟਾਂਗੇ ਤੇ ਫਿਰ ਕੀ ਹੋਵੇਗਾ? ਖੱਜਲ ਖੁਆਰੀ ਪੱਲੇ ਪੈ ਜਾਵੇਗੀ। ਐਸੀ ਖੱਜਲ ਖੁਆਰੀ ਪੈ ਜਾਵੇਗੀ, ਭਾਵੇਂ ਧੀਆਂ ਪੁੱਤਰਾਂ ਵੱਲੋਂ ਖੱਜਲ ਖੁਆਰ ਹੁੰਦੇ ਫਿਰੀਏ, ਭਾਵੇਂ ਲੜਾਈਆਂ ਝਗੜਿਆਂ ਦੇ ਵਿੱਚ ਖੱਜਲ ਖੁਆਰ ਹੁੰਦੇ ਫਿਰੀਏ, ਭਾਵੇਂ ਗਰੀਬੀ ਭੋਗਦਿਆਂ ਖੱਜਲ ਖੁਆਰ ਹੁੰਦੇ ਫਿਰੀਏ। ਸਤਿਗੁਰੂ ਜੀ ਕਹਿੰਦੇ ਨੇ, ਉਹ ਤੂੰ ਰਾਮ ਨਾਮ ਨੂੰ ਭੁਲਾ ਲਿਆ, ਸਿਮਰਨ ਨੂੰ ਭੁਲਾ ਲਿਆ, ਅੱਜ ਤੇਰੇ ਪੱਲੇ ਖੱਜਲ ਖੁਆਰੀ ਪੈ ਗਈ ਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ ਕਿ ਹਰ ਬਿਸਰਤ ਸਦਾ ਖੁਆਰੀ। ਰੱਬ ਨੂੰ ਭੁਲਾਇਆਂ ਪੱਲੇ ਕੀ ਪੈਂਦਾ? ਖੱਜਲ ਖੁਆਰੀ ਪੈਂਦੀ ਐ। ਫਿਰ ਤਾ ਕੋ ਧੋਖਾ ਕਹਾਂ ਵਿਆਪੈ, ਕਹਿੰਦੇ ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੇ ਆਸਰਾ ਹੀ ਮਾਲਕ ਦੇ ਨਾਮ ਦਾ ਤੱਕਣਾ, ਉੱਠਦਿਆਂ ਸਾਰ ਹੀ ਜਪਣਾ ਸਤਿਨਾਮ ਸ੍ਰੀ, ਫਿਰ ਉਹਨੂੰ ਦੁਨੀਆ ਦੇ ਧੱਕੇ ਨਹੀਂ ਪੈ ਸਕਦੇ। ਉਹਨੂੰ ਨਾਮ ਦੇ ਹੁਲਾਰੇ ਦੇ ਨਾਲ ਮਾਲਕ ਨੇ ਸਾਰੇ ਹੀ ਕਾਰਜ ਸਫਲੇ ਕਰ ਦੇਣੇ ਨੇ। ਤੇ ਜਿਹੜੇ ਨਾਮ ਨਾਲ ਜੁੜੇ ਨੇ, ਜਿਹੜੇ ਸਿਮਰਨ ਦੇ ਨਾਲ ਜੁੜੇ ਨੇ, ਉਹਨਾਂ ਦਾ ਇਸ ਸੰਸਾਰ ਦੇ ਵਿੱਚ ਵੀ ਆਉਣਾ ਸਫਲਾ, ਉਹਨਾਂ ਦਾ ਇਸ ਸੰਸਾਰ ਨੂੰ ਛੱਡ ਕੇ ਜਾਣਾ ਵੀ ਸਫਲਾ। ਉਹ ਐਵੇਂ ਬੋਝ ਨਹੀਂ ਧਰਤੀ ਤੇ, ਧਰਤੀ ਵੀ ਬੋਝ ਸਮਝਦੀ ਐ। ਜਿਹੜੇ ਨਾਮ ਤੋਂ ਬਿਨਾਂ ਤੁਰੇ ਫਿਰਦੇ ਨੇ ਇਸ ਸੰਸਾਰ ਤੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਨਾਮ ਜਪਣ ਵਾਲੇ ਨੂੰ ਬੜੀਆਂ ਵਡਿਆਈਆਂ ਨੇ। ਨਾਮ ਜਪਣ ਦੇ ਨਾਲ ਦੁੱਖ ਦੂਰ ਹੁੰਦੇ ਨੇ, ਸੇਵਾ ਕਰਨ ਦੇ ਨਾਲ ਮਾਣ ਮਿਲਦਾ ਆ, ਨਾਮ ਜਪਿਆਂ ਦੁੱਖ ਦੂਰ ਹੋ ਜਾਂਦੇ ਨੇ। ਜਿਹੜੀ ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਆ ਨਾ, ਜੇ ਤੂੰ ਚਾਹੁੰਦਾ ਕਿ ਮੇਰੇ ਦੁੱਖ ਕੱਟੇ ਜਾਣ, ਤੇ ਨਾਮ ਦੇ ਨਾਲ ਜੁੜ ਜਾ। ਤੇ ਨਾਮ ਮਿਲਣਾ ਕਿੱਥੋਂ ਆ? ਜਿਹੜੇ ਆਪ ਜਪਦੇ ਨੇ। ਆਪ ਜਪੈ ਅਵਰੈ ਨਾਮ ਜਪਾਵੈ। ਜਿਨ੍ਹਾਂ ਨੇ ਆਪ ਉਹ ਰਸਤੇ ਨੂੰ ਸਮਝਿਆ। ਹੁਣ ਜਿਨ੍ਹਾਂ ਨੇ ਪਤਾ ਆ ਕਿ ਆਪਾਂ ਰਮਦਾਸ ਨੂੰ ਨਿੱਤ ਹੀ ਜਾਂਦੇ, ਸਾਨੂੰ ਪਤਾ ਕਿ ਇੱਥੋਂ ਰਸਤਾ ਬਿਲਕੁਲ ਸਾਫ਼ ਸੁਥਰਾ ਆ। ਕੱਲ੍ਹ ਅੰਮ੍ਰਿਤਸਰ ਤੋਂ ਸੰਗਤ ਆਈ ਸੀ ਤੇ ਇਹ ਦੱਸ ਰਹੇ ਸਨ ਫੌਜੀ ਸਾਹਿਬ ਕਿ ਬਹੁਤ ਫਾਸਟ ਗੱਡੀ ਉਹਨਾਂ ਨੇ ਕਿ ਸੰਗਤ ਵਾਸਤੇ ਪ੍ਰਸ਼ਾਦ ਵਰਤਾਉਣਾ ਆ। ਤੇ ਕਹਿੰਦੇ ਅੱਗੇ ਜਿੱਥੇ ਦੁੱਜੋਵਾਲ ਪਿੰਡ ਆ, ਉੱਥੇ ਪਤਾ ਨਹੀਂ ਸੀਗਾ ਵੀ ਅੱਗੇ ਰਸਤਾ ਖਰਾਬ ਆ ਉਹਨੂੰ, ਕਿਉਂਕਿ ਆਇਆ ਨਹੀਂ ਸੀ ਕਦੀ। ਤੇ ਉੱਥੇ ਕਹਿੰਦੇ ਗੱਡੀ ਦੀ ਪਲਟੀ ਵੱਜ ਚੱਲੀ ਸੀ ਤੇ ਗੁਰੂ ਨੇ ਹੱਥ ਦੇ ਕੇ ਰੱਖਿਆ, ਬੜੀ ਬਖਸ਼ਿਸ਼ ਕੀਤੀ, ਮਿਹਰ ਦੀ ਨਜ਼ਰ ਕੀਤੀ ਹੈ, ਕਿਉਂਕਿ ਜਿਹਨੂੰ ਰਸਤੇ ਦਾ ਪਤਾ ਆ ਉਹ ਦੱਸ ਦਵੇਗਾ ਤੇ ਫਿਰ ਉਹ ਪਲਟੀ ਵੱਜਣ ਤੋਂ ਬਚ ਜਾਵੇਗਾ। ਇਸੇ ਤਰ੍ਹਾਂ ਹੀ ਰੱਬ ਦੇ ਪਿਆਰੇ ਮਹਾਂਪੁਰਖ ਜਦੋਂ ਨਾਮ ਜਪਣ ਵਾਲੀਆਂ ਰੂਹਾਂ ਨੂੰ ਰਸਤਾ ਦਿਖਾਉਂਦੇ ਨੇ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ, ਬੜੀਆਂ ਕਲਯੁਗ ਸ਼ਕਤੀਆਂ ਜਿਹੜੀਆਂ ਆਪਣੀਆਂ ਵਰਤਾ ਕੇ ਬੰਦੇ ਨੂੰ ਸੰਗਤ ਨਾਲੋਂ ਤੋੜਨ ਦੀ ਕੋਸ਼ਿਸ਼ ਕਰਦਾ ਆ। ਸੰਗਤ ਨੂੰ ਵਿੱਚ ਆਉਣ ਤੋਂ ਉਹ ਬੜੀਆਂ ਕੋਸ਼ਿਸ਼ਾਂ ਕਰਦਾ, ਨਾਮ ਜਪਣ ਤੋਂ ਰੋਕਦਾ ਆ ਔਰ ਦਾਨ ਪੁੰਨ ਕਰਨ ਤੋਂ ਰੋਕਦਾ। ਜਿਹੜੇ ਸੰਵਿਧਾਨ ਤੇ ਗੁਰੂ ਨਾਨਕ ਨੇ ਸਾਨੂੰ ਤੋਰਿਆ, ਉਹਦੇ ਨਾਲੋਂ ਤੋੜਨ ਦੀ ਕੋਸ਼ਿਸ਼ ਕਰਦਾ ਆ। ਇਸ ਕਰਕੇ ਜਿਹੜਾ ਨਾਮ ਦੇ ਨਾਲ ਜੁੜ ਗਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਦੁੱਖੜੇ ਦੂਰ ਹੋਣੇ ਨੇ। ਉਹ ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ। ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ। ਜਿਹੜੇ ਨਾਮ ਜਪ ਲੈਂਦੇ ਨੇ, ਉਹਨਾਂ ਦੇ ਦੁੱਖ ਕੱਟੇ ਜਾਂਦੇ ਨੇ। ਕਿੰਨੀ ਪਰੇਸ਼ਾਨੀ ਹੋਵੇ ਮਨ ਤੇ, ਸਤਿਗੁਰੂ ਜੀ ਦੀ ਬਾਣੀ ਸਾਨੂੰ ਸਮਝਾਉਂਦੀ ਆ, ਬੰਦਿਆ, ਜੇ ਤੇਰੇ ਮਨ ਨੂੰ ਪਰੇਸ਼ਾਨੀ ਹੈ ਨਾ, ਤੇ ਇੱਕ ਕੰਮ ਕਰ ਲਾ। ਕਿਹੜਾ? ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਫਿਰ ਨਹੀਂ ਤੈਨੂੰ ਪਰੇਸ਼ਾਨੀ ਹੋਵੇਗੀ। ਤੂੰ ਆਪਣੇ ਮਨ ਨੂੰ ਖੋਜ, ਆਪਣੇ ਦਿਲ ਨੂੰ ਖੋਜ ਕਿ ਮੈਂ ਇਸ ਸੰਸਾਰ ਤੇ ਕੀ ਕਰਨ ਆਇਆ ਆ। ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਸਾਧੂਆਂ ਨੇ ਜਿਹੜੀ, ਸੰਤਾਂ ਨੇ ਗੱਲ ਤੈਨੂੰ ਦੱਸੀ, ਉਹਨੂੰ ਚੇਤੇ ਕਰਿਆ ਕਰ ਜਦੋਂ ਕੋਈ ਔਖਾ ਵੇਲਾ ਆਉਂਦਾ ਆ, ਔਖੀਆਂ ਘੜੀਆਂ ਆਉਂਦੀਆਂ ਨੇ, ਉਦੋਂ ਚੇਤੇ ਕਰਿਆ ਕਰ, ਸਾਧੂਆਂ ਨੇ ਆਹ ਜੁਗਤ ਦੱਸੀ ਸੀ, ਸੰਤਾਂ ਨੇ ਆਹ ਜੁਗਤ ਦੱਸੀ ਸੀ, ਔਖੀ ਘੜੀ ਆਈ ਆ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈਏ, ਸੁਖਮਨੀ ਸਾਹਿਬ ਦਾ ਪਾਠ ਕਰੀਏ, ਜਪਜੀ ਸਾਹਿਬ ਦਾ ਪਾਠ ਕਰੀਏ ਤੇ ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਅਰਦਾਸ ਸੋਧੀਏ ਕਿ ਦਾਤਿਆ ਕਿਰਪਾ ਕਰ, ਇਹਨਾਂ ਘੜੀਆਂ ਤੋਂ ਤੂੰ ਬਚਾਉਣਾ ਆ। ਇਹ ਸਤਿਗੁਰੂ ਜੀ ਕਹਿੰਦੇ ਨੇ, ਜੇ ਬੰਦਿਆ ਤੂੰ ਸਿਮਰਨ ਦੇ ਨਾਲ ਜੁੜਿਆ ਆ, ਤੈਨੂੰ ਇਹ ਜੁਗਤ ਆਉਣੀ ਚਾਹੀਦੀ ਹੈ। ਲਾਭ ਲੇਹੁ ਹਰ ਹਿਰਦੇ ਅਰਾਧੋ, ਛੁਟਕੈ ਆਵਣ ਜਾਣੀ। ਕਹਿੰਦੇ ਜਿਸ ਦਿਨ ਤੂੰ ਇਹ ਜੁਗਤ ਦੇ ਨਾਲ ਜੁੜਿਆ ਰਿਹਾ, ਉਸ ਦਿਨ ਤੂੰ ਜਪੀ ਹੋਈ ਬਾਣੀ ਦਾ ਲਾਭ ਪ੍ਰਾਪਤ ਕਰੇਂਗਾ, ਕੀਤੀ ਹੋਈ ਯਾਤਰਾ ਦਾ ਲਾਭ ਪ੍ਰਾਪਤ ਹੋਵੇਗਾ ਤੈਨੂੰ, ਕੀਤੇ ਹੋਏ ਦਾਨ ਪੁੰਨ ਦਾ ਲਾਭ ਪ੍ਰਾਪਤ ਹੋਵੇਗਾ। ਪਰ ਕਦੋਂ? ਸਤਿਗੁਰੂ ਜੀ ਕਹਿੰਦੇ ਨੇ, ਹਰ ਹਿਰਦੇ ਅਰਾਧੋ, ਜਦੋਂ ਤੂੰ ਨਾਮ ਦੇ ਨਾਲ ਜੁੜਿਆ ਰਹੇਂਗਾ, ਹਿਰਦੇ ਤੋਂ ਗੁਰਬਾਣੀ ਨੂੰ ਪੜ੍ਹੇਂਗਾ, ਸੁਣੇਂਗਾ, ਗਾਵੇਂਗਾ। ਕਹਿੰਦੇ ਜਿਸ ਦਿਨ ਲਾਭ ਮਿਲਣਾ ਸ਼ੁਰੂ ਹੋ ਗਿਆ, ਫਿਰ ਕੀ ਕਿਹਾ ਹੁੰਦਾ ਆ? ਛੁਟਕੈ ਆਵਣ ਜਾਣੀ। ਫਿਰ ਕਹਿੰਦੇ ਤੂੰ ਜਿਹੜਾ ਤੇਰਾ ਜਨਮ ਮਰਨ ਦਾ ਗੇੜ ਆ, ਜਿਹੜਾ ਤੇਰਾ 84 ਦਾ ਗੇੜਾ ਆ, ਕਹਿੰਦੇ ਉਹ ਮੁੱਕ ਜਾਵੇਗਾ, ਉਹ ਖਤਮ ਹੋ ਜਾਵੇਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਬੰਦਿਆ ਤੂੰ ਆਇਆ ਆ ਲਾਹਾ ਲੈਣ, ਉਦਮ ਸਕਤ ਸਿਆਣਪ ਤੁਮਰੀ, ਦੇਹਤ ਨਾਮ ਵਖਾਣੀ। ਕਹਿੰਦੇ ਨੇ ਇਹੀ ਅਰਦਾਸ ਕਰਿਆ ਕਰ, ਮਾਲਕਾ ਜੇ ਤੂੰ ਉਦਮ ਦੇਵੇਂ, ਜੇ ਤੂੰ ਉਦਮ ਦੇਵੇਂ, ਜੇ ਤੂੰ ਮੈਨੂੰ ਸਿਆਣਪ ਬਖਸ਼ੇਂ। ਆਮ ਬੱਚਾ ਜਦੋਂ ਕਿਤੇ ਗਲਤੀ ਕਰ ਦਿੰਦਾ, ਆਪਾਂ ਕਹਿ ਦਿੰਦੇ ਨਿਆਣਾ ਆ ਤੇ ਆਪਾਂ ਬਖਸ਼ ਦਿੰਦੇ ਆ। ਤੇ ਜੇ ਸਿਆਣਾ ਗਲਤੀ ਕਰੇ ਤੇ ਨਹੀਂ ਬਖਸ਼ਿਆ ਜਾਂਦਾ, ਉਹਦੇ ਨਾਲ ਆਪਾਂ ਈਰਖਾ ਕਰਨ ਲੱਗ ਪੈਂਦੇ ਆ, ਉਹਦੇ ਨਾਲ ਆਪਾਂ ਉਹਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਦਾਤਾ ਅਸੀਂ ਭੁੱਲਣਹਾਰੇ, ਔਗਣਹਾਰੇ ਤੇਰੇ ਬੱਚੇ ਆ, ਜੇ ਤੂੰ ਸਾਨੂੰ ਉਦਮ ਦੇਵੇਂ, ਜੇ ਤੂੰ ਸਾਨੂੰ ਸਿਆਣਪ ਬਖਸ਼ੇਂ, ਫਿਰ ਸਾਨੂੰ ਸੋਝੀ ਆ ਸਕਦੀ ਆ ਕਿ ਇਹ ਮਨੁੱਖਾ ਜਾਮਾ ਕਾਹਦੇ ਵਾਸਤੇ ਮਿਲਿਆ ਆ? ਨਾਮ ਜਪਣ ਵਾਸਤੇ ਮਿਲਿਆ ਆ।
ਇਹ ਮਨੁੱਖਾ ਜਾਮਾ ਸੇਵਾ ਕਰਨ ਵਾਸਤੇ ਮਿਲਿਆ ਆ। ਇਹ ਮਨੁੱਖਾ ਜਾਮਾ ਸੰਗਤ ਨਾਲ ਮਿਲ ਕੇ ਜਪਣ ਵਾਸਤੇ ਮਿਲਿਆ। ਸਤਿਨਾਮ ਸ੍ਰੀ। ਇਹ ਮਨੁੱਖੇ ਜਾਮੇ ਦੀ ਕਦਰਾਂ ਕੀਮਤਾਂ ਦਾ ਪਤਾ ਲੱਗੇਗਾ। ਉਹ ਨਾਮ ਜਪ ਕੇ ਤੇ ਵੰਡ ਕੇ ਛਕਣਾ, ਮੰਗਣਾ ਸਰਬੱਤ ਦਾ ਭਲਾ। ਨਾਮ ਜਪ ਕੇ ਤੇ ਵੰਡ ਕੇ ਛਕਣਾ, ਮੰਗਣਾ ਸਰਬੱਤ ਦਾ ਭਲਾ। ਪਿਆਰੇ ਜੀ, ਮੰਗਣਾ ਸਰਬੱਤ ਦਾ ਭਲਾ, ਪਿਆਰੇ ਜੀ। ਨਾਮ ਜਪ ਕੇ ਤੇ ਵੰਡ ਕੇ ਛਕਣਾ, ਮੰਗਣਾ ਸਰਬੱਤ ਦਾ ਭਲਾ। ਨਾਮ ਜਪ ਕੇ ਤੇ ਵੰਡ ਕੇ ਛਕਣਾ, ਮੰਗਣਾ ਸਰਬੱਤ ਦਾ ਭਲਾ। ਨਾਮ ਜਪ ਕੇ ਤੇ ਵੰਡ ਕੇ ਛਕਣਾ, ਫਿਰ ਇਹ ਨਹੀਂ ਆ ਕਿਸੇ ਦਾ ਮਾੜਾ ਵੀ ਤੱਕਣਾ, ਮਾੜਾ ਵੀ ਕਿਸੇ ਬਾਰੇ ਸੋਚਣਾ। ਜੇ ਰੱਬ ਦਾ ਨਾਮ ਜਪਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਆਪਣੇ ਆਪ ਨੂੰ ਬੰਦਗੀ ਕਰਨ ਵਾਲੇ ਕਹਾਉਂਦੇ ਆ, ਤੇ ਸਤਿਗੁਰੂ ਜੀ ਕਹਿੰਦੇ ਨੇ, ਸਰਬੱਤ ਦਾ ਭਲਾ ਵੀ ਮੰਗਣਾ ਆ। ਆਪਣੀ ਅਰਦਾਸ ਦੇ ਮਗਰ ਇਸੇ ਕਰਕੇ ਆਪਾਂ ਕੀ ਕਹਿੰਦੇ, ਨਾਨਕ ਨਾਮ ਤੇਰੇ ਭਾਣੇ। ਵੀ ਦਾਤਿਆ, ਜਿਹੜੀ ਅਰਦਾਸ ਕੀਤੀ ਹੈ ਨਾ ਹੁਣ, ਤੇ ਮੈਂ ਸਾਰੇ ਸਰਬੱਤ ਦੇ ਭਲੇ ਲਈ ਕਰਦਾ ਆ। ਇਹ ਸਿੱਖ ਦਾ ਨਿਜ਼ਮ ਆ। ਸਰਬੱਤ ਦਾ ਭਲਾ ਮੰਗਣਾ ਆ ਤੇ ਨਾਮ ਵੀ ਜਪਣਾ। ਆਪਣੀ ਜਿਹੜੀ ਕਿਰਤ ਕਰਦਾ, ਜੇ 100 ਕਮਾਉਂਦਾ ਉਹਦੇ ਚੋਂ 10 ਕੱਢ, ਜੇ 1000 ਕਮਾਉਂਦਾ ਉਹਦੇ ਚੋਂ 100 ਕੱਢ, ਜੇ ਲੱਖ ਕਮਾਉਂਦਾ ਉਹਦੇ ਚੋਂ 1000 ਕੱਢ ਤੇ ਗੁਰੂ ਚਰਨਾਂ ਚ ਲਾ।
ਸੰਗਤ ਦੇ ਜੋੜੇ ਝਾੜਿਆ ਕਰ, ਨਾਮ ਜਪਿਆ ਕਰ, ਸੇਵਾ ਕਰਿਆ ਕਰ। ਇਹ ਤੇਰਾ ਅਸਲੀ ਕਰਤੱਵ ਆ, ਇਹ ਤੇਰਾ ਅਸਲੀ ਕੰਮ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਕਹਿੰਦੇ ਭਗਤੀ ਵੀ ਉਹੀ ਕਰ ਸਕਦੇ ਨੇ, ਭਗਤ ਵੀ ਉਹੀ ਬਣ ਸਕਦੇ ਨੇ ਜਿਹੜੇ ਰੱਬ ਦੀ ਨਜ਼ਰ ਦੇ ਵਿੱਚ ਹੋਣ, ਜਿਨ੍ਹਾਂ ਤੇ ਰੱਬ ਦੀ ਨਜ਼ਰ ਹੋਵੇ, ਜਿਨ੍ਹਾਂ ਤੇ ਰੱਬ ਖੁਸ਼ ਹੋਵੇ, ਦੂਜਾ ਭਗਤੀ ਵੀ ਨਹੀਂ ਕਹਿੰਦੇ ਕਰ ਸਕਦਾ। ਇਹ ਹੁਣ ਸਾਡੇ ਤੇ ਡਿਪੈਂਡਡ ਆ ਕਿ ਅਸੀਂ ਰੱਬ ਨੂੰ ਚੰਗੇ ਕਦੋਂ ਲੱਗਣਾ ਆ। ਤੇ ਰੱਬ ਨੂੰ ਚੰਗੇ ਕਿਹੜੇ ਲੱਗਦੇ ਨੇ? ਜਿਹੜੇ ਇਸੇ ਤਰ੍ਹਾਂ ਤੁਸੀਂ ਜਿਵੇਂ ਅੰਮ੍ਰਿਤ ਵੇਲਾ ਸੰਭਾਲ ਕੇ ਜਪ ਰਹੇ ਹੋ ਸਤਿਨਾਮ ਸ੍ਰੀ। ਜਿਹੜਾ ਬੱਚਾ ਸਕੂਲ ਵਿੱਚ ਪੜ੍ਹਾਈ ਸੋਹਣੀ ਕਰੇ, ਡਿਸਪਲਿਨ ਦੀ ਪਾਲਣਾ ਕਰੇ, ਕਹਿਣੇ ਦੇ ਵਿੱਚ ਰਵੇ, ਕਹਿਣਾ ਮੰਨੇ, ਉਹਨੂੰ ਟੀਚਰ ਵੀ ਬੜਾ ਪਿਆਰ ਕਰਦਾ ਆ। ਇਸੇ ਤਰ੍ਹਾਂ ਰੱਬ ਵੀ ਪਿਆਰ ਕਰਨ ਲੱਗ ਪੈਂਦਾ ਆ ਨਾਮ ਜਪਣ ਵਾਲਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ। ਸਤਿਗੁਰੂ ਜੀ ਸਾਨੂੰ ਇਹੀ ਸਮਝਾ ਰਹੇ ਨੇ ਅੱਜ ਦੀ ਵਿਚਾਰ ਦੇ ਵਿੱਚ ਕਿ ਬੰਦਿਆ, ਤੂੰ ਇਸ ਸੰਸਾਰ ਤੇ ਕੁਝ ਕਰਨ ਆਇਆ ਆ। ਆਇਓ ਸੁਣਨ ਪੜਨ ਕੋ ਬਾਣੀ। ਇੱਥੇ ਤੂੰ ਕੁਝ ਕਰਨ ਆਇਆ, ਲਾਹਾ ਲੈਣ ਆਇਆ ਆ। ਦੁਨੀਆਦਾਰੀ ਨਾ ਕਮਾ ਪ੍ਰਾਣੀ, ਤੂੰ ਆਇਆ ਲਾਹਾ ਲੈਣ। ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ, ਤੇਰੀ ਉਮਰ ਘਟਦੀ ਜਾ ਰਹੀ ਓ। ਤੂੰ ਲਾਹਾ ਲੈ ਲਾ, ਅੱਜ ਤੇਰੇ ਕੋਲ ਵੇਲਾ ਹੈਗਾ ਆ। ਸਾਨੂੰ ਸਤਿਗੁਰੂ ਜੀ ਕਿਤੇ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਵੀ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਿਆ ਕਰੀਏ, ਆਪਣੇ ਮੁਖ ਨੂੰ ਪਵਿੱਤਰ ਕਰੀਏ ਤੇ ਨਾਮ ਦੇ ਨਾਲ ਜੁੜਿਆ ਕਰੀਏ, ਹੱਥਾਂ ਨੂੰ ਸਫਲਿਆ ਕਰਿਆ ਕਰੀਏ। ਇਹ ਤਨ ਵੀ ਸਫਲਾ ਹੋ ਜਾਵੇ, ਮਨ ਵੀ ਸਫਲਾ ਹੋ ਜਾਵੇ। ਨਾਮ ਜਪ ਕੇ ਤੇ ਤਨ ਸੇਵਾ ਕਰਕੇ ਇਹ ਸਫਲਾ ਹੋ ਸਕਦਾ ਆ। ਸਾਰੀ ਸੰਗਤ ਵੱਧ ਚੜ੍ਹ ਕੇ ਆਇਆ ਕਰੋ, ਗੁਰੂ ਨਾਨਕ ਦੇ ਚਰਨਾਂ ਦਾ ਆਨੰਦ ਮਾਣਿਆ ਕਰੋ, ਗੁਰਮੰਤਰ ਦੇ ਨਾਲ ਜ਼ਰੂਰ ਜੁੜਿਆ ਕਰੋ। ਜਿੰਨੀਆਂ ਕਥਾ ਕਹਾਣੀਆਂ ਤੁਸੀਂ ਸੁਣਦੇ ਹੋ, ਇਹਦੀ ਸਮਝ ਉਦੋਂ ਹੀ ਪੈਣੀ ਆ ਜਿਸ ਦਿਨ ਤੁਹਾਡੇ ਕੋਲ ਨਾਮ ਆ ਗਿਆ, ਜਿਸ ਦਿਨ ਤੁਹਾਡੇ ਕੋਲ ਸਿਮਰਨ ਆ ਗਿਆ, ਉਸ ਦਿਨ ਇਹ ਸ਼ਬਦ ਨੇ ਜਿਹੜੇ ਇਹ ਸੀਨੇ 'ਚ ਠਾਹ ਠਾਹ ਕਰਕੇ ਵੱਜਣੇ ਨੇ। ਪਤਾ ਲੱਗ ਜਾਣਾ ਕਿ ਬੰਦਿਆ ਤੂੰ ਕੀ ਕਰਮ ਕਰਦਾ ਪਿਆ ਤੇ ਤੇਰਾ ਕੰਮ ਕੀ ਹੈ। ਓਨਾ ਚਿਰ ਸਾਨੂੰ ਸਮਝ ਨਹੀਂ ਲੱਗਣੀ ਜਿੰਨਾ ਚਿਰ ਸ਼ਬਦ ਦੇ ਨਾਲ ਨਹੀਂ ਜੁੜਦੇ। ਸਤਿਗੁਰੂ ਜੀ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ ਲੈਣ। ਆਓ ਬੜੇ ਅਦਬ ਸਤਿਕਾਰ ਦੇ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।